ਤਾਂ labour inspector ਨੂੰ ਲੈ ਕੇ ਮੈਂ ਚਾਹੁੰਦਾ ਸੀ ਕਿ ਹੋਰ ਕੋਈ ਵੀਡੀਓ ਅਪਲੋਡ ਨਾ ਕਰਨੀ ਪਵੇ, ਬਟ ਮੈਨੂੰ ਸਮਝ ਨਹੀਂ ਆਇਆ ਸਟੂਡੈਂਟਸ ਨੂੰ ਇੰਨੀ ਕਨਫਿਊਜ਼ਨ ਕਿਉਂ ਹੋ ਗਈ ਲਾਸਟ ਡੇਜ਼ ਦੇ ਵਿੱਚ। ਤਾਂ ਦੇਖੋ, ਰੀਜ਼ਨਸ ਉਹਦੇ ਕੁਝ ਵੀ ਹੋ ਸਕਦੇ ਨੇ, ਬਟ ਮੈਨੂੰ ਆਪਣੀ ਰਿਕੁਆਇਰਮੈਂਟ ਲੱਗੀ ਕਿਉਂਕਿ ਬਹੁਤ ਸਟੂਡੈਂਟਸ ਔਨ ਰਿਪੀਟ ਕੁਐਰੀਜ਼ ਆਈਆਂ ਨੇ labour inspector ਨੂੰ ਲੈ ਕੇ। ਮਤਲਬ ਮੇਨ ਕੀ ਹੈ, ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਇਹ GNDU ਵਾਲਾ ਰੌਲਾ ਹੈਗਾ ਕਿ ਕਾਫੀ ਸਟੂਡੈਂਟਸ GNDU ਬਾਰੇ ਬਹੁਤ ਕੁਝ ਪੁੱਛ ਰਹੇ ਨੇ। ਦੇਖੋ, ਜੇ ਮੈਂ ਇਹਨੂੰ ਅਦਰ ਵਿੱਚ ਤੁਹਾਡੇ ਤੋਂ ਹੀ ਪੁੱਛਾਂ ਕਿ ਹਾਂ, ਹੁਣ GNDU ਨੇ ਪੇਪਰ ਲੈਣਾ ਹੈ, ਕੀ ਤੁਸੀਂ ਹੁਣ ਪੰਜਾਬ ਜੀਕੇ ਨੂੰ ਕੋਈ ਨਵੇਂ ਰੂਪ ਚ ਪੜ੍ਹਨਾ ਸਟਾਰਟ ਕਰ ਦੋਗੇ? ਕੀ ਜਿਹੜੇ ਪੀਵਾਈਕਿਊ ਜਿਸ ਤਰ੍ਹਾਂ ਤੁਸੀਂ ਕਰ ਰਹੇ ਸੀ, ਉਹਨੂੰ ਕਿਸੇ ਹੋਰ ਤਰ੍ਹਾਂ ਕਰਨੇ ਸਟਾਰਟ ਕਰ ਦੋਗੇ? ਮਤਲਬ GNDU ਕਰਕੇ ਕਿਉਂ ਇੰਨਾ ਜ਼ਿਆਦਾ ਰੌਲਾ ਪਾ ਰਹੇ ਨੇ ਸਟੂਡੈਂਟਸ, ਮੈਨੂੰ ਉਹ ਚੀਜ਼ ਨਹੀਂ ਸਮਝ ਆ ਰਹੀ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਹੀ ਸਿੰਪਲ ਕਲੀਅਰ ਕਰਤਾ ਕਿ GNDU ਹੋ ਜਾਂ P U, P triple S B, ਮਤਲਬ P triple S B, NIELIT, ਨੀਟਰ, GNDU, P U, ਤਾਂ ਇਹ ਚੀਜ਼ਾਂ ਆਪਾਂ ਕੰਸੀਡਰ ਨਹੀਂ ਕਰ ਸਕਦੇ। ਕੀ ਤੁਸੀਂ ਸਿਰਫ ਤੇ ਸਿਰਫ ਤੇ ਸਿਰਫ ਹੁਣ GNDU ਦੇ ਪੇਪਰ ਹੀ ਕਰਕੇ ਜਾਓਗੇ? ਕੀ ਸਿਰਫ ਜਿਸ ਤਰ੍ਹਾਂ ਦੇ ਉਹ ਕੁਐਸਚਨਸ ਪਾ ਰਹੀ ਹੈ, ਸਿਰਫ ਉਹੀ ਕਰਕੇ ਜਾਓਗੇ? ਇਹ ਗਲਤ ਸਟ੍ਰੈਟੇਜੀ ਹੋਏਗੀ ਮੇਰੇ ਅਕੋਰਡਿੰਗ। ਮੇਰੇ ਅਕੋਰਡਿੰਗ ਤੁਸੀਂ labour inspector ਦੇ ਪੇਪਰ 'ਚ ਕੋਈ ਵੀ ਰਿਸਕ ਨਹੀਂ ਲੈ ਸਕਦੇ, ਤੁਹਾਨੂੰ ਹਰ ਤਰ੍ਹਾਂ ਦੇ ਪੀਵਾਈਕਿਊ ਕਰਕੇ ਹੀ ਜਾਣੇ ਪੈਣਗੇ। P triple S B ਦੇ ਜਿੰਨੇ ਵੀ ਪੀਵਾਈਕਿਊ ਨੇ, ਉਹਨੂੰ ਮੈਕਸਿਮਮ ਤੁਹਾਨੂੰ ਕਰਨਾ ਹੀ ਪਏਗਾ। ਕਦੇ ਇਹ ਨਹੀਂ ਹੁੰਦਾ ਵੀ ਕਿਸੇ ਇੱਕ ਪੇਪਰ 'ਚ ਕਿਸੇ ਪਾਰਟਿਕੂਲਰ ਇੱਕ ਰੈਫਰੈਂਸ ਬੁੱਕ 'ਚੋਂ ਕੁਐਸਚਨਸ ਆ ਗਏ ਤਾਂ ਤੁਸੀਂ ਸਿਰਫ ਉਹੀ ਕੁਐਸਚਨਸ ਅਗਲੇ ਪੇਪਰ ਕਰਕੇ ਜਾਓਗੇ। ਇਹੋ ਜਿਹਾ ਕੁਝ ਨਹੀਂ ਹੁੰਦਾ। ਜਿਹੜਾ ਪੇਪਰ ਖਾਸ ਹੁੰਦਾ, ਖਾਸ ਮਤਲਬ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੈ, ਕੋਆਪਰੇਟਿਵ ਇੰਸਪੈਕਟਰ, labour inspector, ਇਸ ਤਰ੍ਹਾਂ ਦੇ ਜਿਹੜੇ ਸਪੈਸ਼ਲ ਪੇਪਰ ਨੇ, ਜਿਨ੍ਹਾਂ 'ਚ ਪੋਸਟਾਂ ਬਹੁਤ ਘੱਟ ਨੇ, ਰੈਪਿਊਟਿਡ ਜੌਬਸ ਨੇ, ਹਾਈ ਡਿਮਾਂਡਿੰਗ ਜੌਬਸ ਨੇ, ਤਾਂ ਉਹਦੇ ਵਿੱਚ ਤੁਹਾਨੂੰ ਰਿਸਕ ਜਿਹੜਾ ਹੈਗਾ ਨਹੀਂ ਲੈਣਾ ਚਾਹੀਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਕਹਿ ਰਿਹਾ ਮੈਂ ਪੀਵਾਈਕਿਊ। ਤਾਂ ਇਸ ਟਾਈਮ ਤੇ ਜਿਹੜੇ ਸਟੂਡੈਂਟਸ GNDU ਨੂੰ ਲੈ ਕੇ ਕਾਫੀ ਜ਼ਿਆਦਾ ਕਨਫਿਊਜ਼ਨ ਦੇ ਵਿੱਚ ਨੇ ਕਿ ਸਰ, ਹੁਣ ਆਪਾਂ ਨੂੰ ਕੀ ਸਟ੍ਰੈਟਜੀ ਕਰਨੀ ਚਾਹੀਦੀ ਹੈ, ਤਾਂ ਇਹੋ ਜਿਹਾ ਕੁਝ ਨਹੀਂ ਹੈ। ਜਿਵੇਂ ਨਾਰਮਲ ਪੇਸ ਦੇ ਵਿੱਚ ਤੁਹਾਡੀ ਤਿਆਰੀ ਚੱਲ ਰਹੀ ਹੈ, ਜਿਹੜੇ ਜਿਹੜੇ ਸੋਰਸਿਸ ਤੋਂ ਤਿਆਰੀ ਚੱਲ ਰਹੀ ਹੈ, ਉਹਨੂੰ ਹੀ ਕੰਟੀਨਿਊ ਰੱਖੋ, ਉਹਨੂੰ ਹੀ ਫਿਨਿਸ਼ ਟੱਚ ਦਿਓ, ਉਹਨੂੰ ਹੀ ਲਾਸਟ ਜਿਹੜੇ ਹੈਗੇ ਨੇ ਐਫਰਟਸ ਉਹਦੇ ਤੇ ਹੀ ਲਗਾਓ। ਬਸ ਸਿੰਪਲ ਜਿਹੀ ਚੀਜ਼ ਇਹ ਹੈ। ਕੁਝ ਨਵਾਂ ਲੱਭਣ ਦੀ ਕੋਸ਼ਿਸ਼ ਨਾ ਕਰੋ ਵੀ GNDU ਹਮੇਸ਼ਾ ਇੰਗਲਿਸ਼ 'ਚ ਇਸ ਤਰ੍ਹਾਂ ਦੇ ਕੁਐਸਚਨਸ ਪਾਉਂਦੀ ਹੈ, ਮੈਥਸ ਦੇ ਇਸ ਤਰ੍ਹਾਂ ਦੇ ਪਾਉਂਦੀ ਹੈ, ਰੀਜ਼ਨਿੰਗ ਦਾ ਹਾਈ ਲੈਵਲ ਪਾਉਂਦੀ ਹੈ। ਨਹੀਂ, ਹੁਣ ਤੱਕ ਜਿਵੇਂ ਤੁਹਾਡਾ ਚੱਲ ਰਿਹਾ ਸੀਗਾ, ਉਹਨੂੰ ਇੱਕ ਵਧੀਆ ਰੂਪ ਦੇ ਵਿੱਚ ਲਾਸਟ ਟੱਚ ਦੇ ਦਿਓ, ਉਹ ਤੁਹਾਡੀ ਇੱਕ ਤਿਆਰੀ ਵਧੀਆ ਹੋਏਗੀ। ਠੀਕ ਹੈ, ਤਾਂ ਮੈਂ ਇਹੀ ਕਹਿਣਾ ਚਾਹੁੰਦਾ ਸੀ ਤੇ ਮੈਂ ਉਮੀਦ ਕਰਦਾ ਜੀ ਹੁਣ ਇਸ ਨੂੰ ਲੈ ਕੇ ਕਿਸੇ ਦਾ ਕੋਈ ਡਾਊਟ ਨਹੀਂ ਰਹਿਣਾ ਚਾਹੀਦਾ। ਜੇ ਤੁਸੀਂ ਇਹਦਾ ਸੋਰਸ ਲੱਭੋਗੇ, ਪਿਛਲੇ ਦਸ ਸਾਲਾਂ ਜਿਹੜੇ ਕਿਹੜੇ ਕਿਹੜੇ ਕੁਐਸਚਨ ਪੇਪਰ ਇਹਦੇ ਲੱਭੋਗੇ, ਉਹ ਕਰੋਗੇ, ਉਹ ਇੱਕ ਵਧੀਆ ਸਟ੍ਰੈਟਜੀ ਨਹੀਂ ਹੈ। ਇੰਨਾ ਹੁਣ ਟਾਈਮ ਨਹੀਂ ਹੈ ਤੇ ਉਹਦੀ ਰਿਕੁਆਇਰਮੈਂਟ ਵੀ ਨਹੀਂ ਹੈ। ਮੇਨ ਗੱਲ ਸਮਝਣ ਵਾਲੀ ਹੈ ਵੀ ਉਹਦੀ ਰਿਕੁਆਇਰਮੈਂਟ ਹੀ ਨਹੀਂ ਹੈ। ਜਾਂ ਤਾਂ ਕੋਈ ਸਟੂਡੈਂਟ ਕਹਦੇ ਵੀ ਹਾਂ, ਮੈਂ ਸਿਰਫ ਤੇ ਸਿਰਫ GNDU ਦੇ ਕੁਐਸਚਨ ਪੇਪਰ ਕਰਕੇ ਜਾਵਾਂਗਾ, ਤਾਂ ਉਹ ਇੱਕ ਗਲਤ ਹੈ, ਠੀਕ ਹੈ ਜੀ। ਤਾਂ ਜਿਹੜਾ ਹੈਗਾ ਜੀ ਇੱਕ ਬਾਕੀ ਇਹ P triple S B nitro booster, ਤਾਂ ਔਨ ਰਿਪੀਟ ਹਰ ਵੀਡੀਓ ਦੇ ਵਿੱਚ ਇਹਦੇ ਬਾਰੇ ਦੱਸਿਆ ਜਾ ਰਿਹਾ। ਤਾਂ ਉਮੀਦ ਕਰਦੇ ਹਾਂ ਜੀ ਕਿ ਇਹ ਤੁਸੀਂ ਕਰ ਲਿਆ ਹੋਵੇਗਾ। ਜੇ ਇਹਦੇ ਬਾਰੇ ਨਹੀਂ ਪਤਾ, ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਐਪ ਡਾਊਨਲੋਡ ਐਪ ਡਾਊਨਲੋਡ ਕਰੋ, ਇਹਦਾ ਡੈਮੋ ਦੇਖੋ ਪ੍ਰੋਪਰਲੀ, ਇਹਦਾ ਡੈਮੋ ਚੈੱਕ ਕਰੋ। ਤਾਂ ਇਹਦੇ ਵਿੱਚ ਤਾਂ ਇਹ ਹੈ ਹੀ ਨਹੀਂ ਵੀ ਜੇ ਤੁਹਾਨੂੰ ਲੱਗਦਾ ਤੁਹਾਡੀ ਰਿਕੁਆਇਰਮੈਂਟ ਹੈ ਇਹਦੀ, ਤੁਹਾਨੂੰ ਸਾਰਿਆਂ ਨੂੰ ਰਿਕੁਆਇਰਮੈਂਟ ਹੈ ਹੀ, ਇਹ ਬਣੇ ਇਸ ਤਰ੍ਹਾਂ ਹੋਇਆ। ਇਹਦੇ ਵਿੱਚ ਹੈ ਕੀ ਕੀ, ਉਹਦੀ ਵੀ ਇੱਕ ਪ੍ਰੋਪਰ ਵੀਡੀਓ ਬਣੀ ਹੋਈ ਹੈ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਦੇਖ ਲਓ ਤਾਂ ਕਿ ਤੁਹਾਡੀ ਤਸੱਲੀ ਹੋ ਜਾਵੇ ਵੀ ਹਾਂ, ਤੁਹਾਨੂੰ ਇਹ ਹੈਲਪਫੁਲ ਰਹੇਗਾ ਹੀ ਰਹੇਗਾ। ਬਾਕੀ Study Solution ਦੇ ਉੱਤੇ ਰੀਸੈਂਟ ਜਿਹੜੀਆਂ ਦਸ ਪੰਦਰਾਂ ਵੀਡੀਓਜ਼ ਅਪਲੋਡ ਹੋਈਆਂ ਨੇ, ਉਹ ਜ਼ਰੂਰ ਦੇਖੋ। ਉਹ with respect to labour inspector and P triple S B ਹੋਈਆਂ ਨੇ। ਉਸ ਤੋਂ ਪਹਿਲਾਂ ਪੀਸੀਐਸ ਵਾਲੀਆਂ ਵੀਡੀਓਜ਼ ਚੱਲ ਰਹੀਆਂ ਨੇ, ਉਹ ਪਾਰਟਿਕੂਲਰਲੀ ਚਲੋ ਪੀਸੀਐਸ ਐਸਪੀਰੈਂਟਸ ਵਾਸਤੇ ਹੈ ਜਾਂ ਜਿਨ੍ਹਾਂ ਨੇ ਪੀਸੀਐਸ ਵੀ ਦੇਣਾ ਉਹਨਾਂ ਵਾਸਤੇ ਹੈ, ਤਾਂ ਉਹ ਜ਼ਰੂਰ ਦੇਖਣਗੇ। ਬਟ ਜਿਵੇਂ ਵਨ ਲਾਈਨਰ ਕਰੰਟ ਅਫੇਅਰਸ ਦੀ ਸੀਰੀਜ਼ ਚੱਲ ਰਹੀ ਹੈ, ਪੀਵਾਈਕਿਊ ਸਟਾਰਟ ਹੋਏ ਨੇ, ਤਾਂ ਉਹ ਕੁਐਸਚਨਸ ਜ਼ਰੂਰ ਕਰਕੇ ਜਾਇਓ, ਕਿਉਂਕਿ ਆਬਵੀਅਸਲੀ ਐਕਸਪੈਕਟਡ ਕੁਐਸਚਨਸ ਨੇ। ਤਾਂ ਮੈਂ ਉਮੀਦ ਕਰਦਾ ਕਿ ਉਹ ਕੁਐਸਚਨਸ ਤੁਸੀਂ ਕਰਕੇ ਹੀ ਜਾਓਗੇ। ਬਾਕੀ ਇਹਦੇ ਬਾਰੇ ਫੇਰ ਰਿਪੀਟ ਕਰ ਦਿੰਦੇ ਜੀ, ਇਹਦੇ ਵਿੱਚ to the point last time ਤੇ ਮੋਸਟ ਇੰਪੋਰਟੈਂਟ ਪੜਨ ਵਾਲਾ ਡਾਟਾ ਹੁੰਦਾ, ਤਾਂ ਜ਼ਰੂਰ ਕਰਤੀ ਹੈ, ਠੀਕ ਹੈ ਜੀ। ਤਾਂ ਹੁਣ GNDU ਨੂੰ ਜਿਹੜਾ ਹੈਗਾ ਜੀ ਛੱਡ ਦਿਓ, ਆਪਣੀ ਤਿਆਰੀ ਨੂੰ ਲਾਸਟ ਤੋਂ ਦਿਓ। Labour Inspector ਨੂੰ ਲੈ ਕੇ ਇੱਕ ਲਾਸਟ ਪੰਦਰਾਂ ਡੇ ਸਟ੍ਰੈਟਜੀ, ਉਹ ਵੀ ਵੀਡੀਓ ਅਪਲੋਡ ਹੋਈ ਹੋਈ ਹੈ। GNDU ਕੰਡਕਟ ਕਰੇਗਾ ਨਹੀਂ ਕਰੇਗਾ, ਉਹ ਵੀਡੀਓ ਵੀ ਅਪਲੋਡ ਹੋਈ ਹੋਈ ਹੈ। ਤਾਂ Labour Inspector ਨੂੰ ਲੈ ਕੇ ਸਟ੍ਰੈਟਜੀ ਵਾਲੀਆਂ ਓਨੀਆਂ ਹੀ ਵੀਡੀਓ ਸਫੀਸ਼ੀਐਂਟ ਸੀ ਮੇਰੇ ਅਕੋਰਡਿੰਗ। ਇਹ ਵੀਡੀਓ ਮੈਨੂੰ ਰਿਕੁਆਇਰਡ ਨਹੀਂ ਸੀ, ਬਟ ਕਿਉਂਕਿ ਸਟੂਡੈਂਟਸ ਦੀਆਂ ਕੁਐਰੀ ਸੀ ਵੀ ਹੁਣ ਕੀ ਕਰੀਏ, ਇਹਨੇ ਐ ਕਰ ਦੇਣਾ, ਇਹ ਪੇਪਰ ਬਹੁਤ ਔਖਾ ਪਾਉਂਦੀ ਹੈ। ਤੁਹਾਨੂੰ ਆਬਵੀਅਸਲੀ ਮੈਂ ਇਹ ਚੀਜ਼ ਕਹੀ ਹੈ ਕਿ ਪੇਪਰ ਚਾਹੇ ਈਜ਼ੀ ਆਵੇ, ਚਾਹੇ ਮੋਡਰੇਟ, ਚਾਹੇ ਡਿਫਿਕਲਟ, ਉਹ ਚੀਜ਼ ਮੈਟਰ ਨਹੀਂ ਕਰਦੀ। Labour Inspector ਨੂੰ ਕੁਆਲੀਫਾਈ ਕਰਨਾ ਡਿਫਿਕਲਟ ਹੈ, ਇਹ ਚੀਜ਼ ਸਮਝਣ ਵਾਲੀ ਹੈ ਬਸ। ਤਾਂ ਉਹਦੇ ਲਈ ਤੁਹਾਡੀ ਤਿਆਰੀ ਨੈਕਸਟ ਲੈਵਲ ਦੀ ਹੋਣੀ ਹੀ ਚਾਹੀਦੀ ਹੈ। ਤਾਂ ਇਸ ਟਾਈਮ ਤੇ ਆ ਕੇ ਗਿਵ ਅਪ ਤਾਂ ਕੋਈ ਸਟੂਡੈਂਟ ਨਹੀਂ ਕਰੇਗਾ, ਪਰ ਅੱਧੇ ਮਨ ਨਾਲ ਸਾਰੇ ਜਾਂ ਮੈਕਸਿਮਮ ਸਟੂਡੈਂਟਸ ਪੜ੍ਹਨਗੇ, ਪੂਰੇ ਮਨ ਨਾਲ, ਪੂਰਾ ਦਿਲ ਤੇ ਦਿਮਾਗ ਨਾਲ ਜਿਹੜਾ ਬੰਦਾ ਇਸ ਟਾਈਮ ਤੇ ਪੜ੍ਹੇਗਾ, ਮੈਕਸਿਮਮ ਜਿਹੜੇ ਹੈਗੇ ਰਿਜ਼ਲਟਸ ਉਹਨਾਂ ਦੇ ਫੇਵਰ ਵਿੱਚ ਹੀ ਆਉਣ ਦੀ ਉਮੀਦ ਰਹੇਗੀ, ਠੀਕ ਹੈ ਜੀ। ਤਾਂ wish you all the best, thank you.